ਲਓ ਜੀ, ਇਹ ਵੀਡੀਓ ਪੂਰੀ ਵੇਖਣਾ ਤੇ ਵੀਡੀਓ ਚੰਗੀ ਲੱਗੀ ਤਾਂ ਜ਼ਰੂਰ ਅੱਗੇ ਸ਼ੇਅਰ ਕਰਨਾ। ਅੱਜ ਤੁਹਾਨੂੰ ਕੁਝ ਅਜਿਹਾ ਵਿਖਾਵਾਂਗੇ ਜਿਸ ਦੇ ਵੇਖਣ ਦੇ ਨਾਲ ਕਈਆਂ ਨੂੰ ਪਸੀਨੇ ਵੀ ਆਉਣਗੇ। ਜੋ ਤੁਹਾਨੂੰ ਫੋਟੋ ਵਿਖਾ ਰਿਹਾ ਹਾਂ, ਉਹ ਕੋਈ ਪਾਰਕ ਨਹੀਂ ਬਲਕਿ ਨਾਲੇ ਦੀ ਫੋਟੋ ਹੈ। ਅੱਜ ਤੁਹਾਨੂੰ ਵਿਖਾਉਂਦੇ ਹਾਂ ਕਿ ਕਾਂਗਰਸ ਦੀ ਕੁਰਾਲੀ ਵਿੱਚ ਕੌਂਸਲ ਕਈ ਸਾਲਾਂ ਤੋਂ ਬਣਦੀ ਆ ਰਹੀ ਹੈ ਤੇ ਤਰੱਕੀ ਵੇਖੋ। ਹੁਣ ਤੁਸੀਂ ਵੀ ਤਰੱਕੀ ਵੇਖ ਕੇ ਕਹੋਗੇ ਕਿ ਕਾਂਗਰਸ ਨੇ ਕੁਝ ਨਹੀਂ ਕੀਤਾ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਕਾਂਗਰਸ ਦੇ ਪ੍ਰਧਾਨ ਕੁਰਾਲੀ ਨਗਰ ਕੌਂਸਲ ਵਿੱਚ ਬਣੇ ਸਨ ਅਤੇ ਸ਼ਹਿਰ ਦੇ ਹਾਲਾਤ ਤੁਹਾਡੇ ਸਾਹਮਣੇ ਹੀ ਨੇ। ਤੁਹਾਨੂੰ ਵਿਸਤਾਰ ਨਾਲ ਦੱਸਦੇ ਹਾਂ। ਸਭ ਤੋਂ ਪਹਿਲਾਂ ਖੁਸ਼ੀ ਰਾਮ ਜੀ ਪ੍ਰਧਾਨ ਬਣੇ ਸਨ ਤੇ ਇਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਰਜਿੰਦਰ ਸਿੰਘ ਤੇ ਬਾਅਦ ਕਾਂਸ਼ੀ ਰਾਮ ਜੀ ਕਾਂਗਰਸ ਦੇ ਹੀ ਆਗੂ ਸਨ ਅਤੇ ਪ੍ਰੀਤਮ ਸ਼ਰਮਾ, ਕਾਂਸ਼ੀ ਰਾਮ ਜੀ ਫਿਰ ਤੋਂ ਦੁਬਾਰਾ ਪ੍ਰਧਾਨ ਬਣੇ ਸਨ ਤੇ ਫਿਰ ਕਾਂਸ਼ੀ ਰਾਮ ਜੀ, ਫਿਰ ਖੁਸ਼ੀ ਰਾਮ ਜੀ, ਫਿਰ ਬਾਬੂ ਧਨੀ ਰਾਮ ਜੀ, ਜਸਵਿੰਦਰ ਸਿੰਘ ਗੋਲਡੀ ਜੀ, ਫਿਰ ਧਨੀ ਰਾਮ ਜੀ, ਫਿਰ ਲਖਵੀਰ ਸਿੰਘ ਅਤੇ ਉਸ ਤੋਂ ਬਾਅਦ ਰਾਣਾ ਹਰਮੇਸ਼ ਕੁਮਾਰ, ਇਸ ਤੋਂ ਬਾਅਦ ਮੈਡਮ ਕ੍ਰਿਸ਼ਨਾ ਦੇਵੀ ਤੋਂ ਬਾਅਦ ਫਿਰ ਰਣਜੀਤ ਸਿੰਘ। ਇਹ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਰਹਿ ਚੁੱਕੇ ਨੇ ਤੇ ਇਸ ਦੇ ਵਿੱਚੋਂ ਦੋ ਤੇ ਤਿੰਨ ਹੀ ਅਜਿਹੇ ਆਗੂ ਨੇ ਜੋ ਕਿ ਕਿਸੇ ਹੋਰ ਪਾਰਟੀਆਂ ਦੇ ਨਾਲ ਸੰਬੰਧ ਰੱਖਦੇ ਸਨ। ਇਸ ਤੋਂ ਇਲਾਵਾ ਜਿੰਨੇ ਵੀ ਪ੍ਰਧਾਨ ਬਣੇ, ਇਹ ਸਾਰੇ ਕਾਂਗਰਸ ਪਾਰਟੀ ਦੇ ਹੀ ਆਗੂ ਸਨ। ਪਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕੁਰਾਲੀ ਸ਼ਹਿਰ ਦੇ ਵਿੱਚ ਵਿਕਾਸ ਹੋਇਆ ਹੈ ਜਾਂ ਨਹੀਂ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਕੁਰਾਲੀ ਦੇ ਵਿੱਚ ਕਾਂਗਰਸ ਦੇ ਪ੍ਰਧਾਨ ਬਣਦੇ ਆ ਰਹੇ ਨੇ ਅਤੇ ਵਿਕਾਸ ਤੁਹਾਡੇ ਸਾਹਮਣੇ ਹੀ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਕਾਂਗਰਸ ਦੀ ਸਰਕਾਰ ਦੇ ਵਿੱਚ ਕੀ ਕੁਰਾਲੀ ਦੇ ਵਿੱਚ ਕੰਮ ਹੋਏ ਨੇ ਜਾਂ ਨਹੀਂ। ਮਤਲਬ ਕਿ ਕਿਹਾ ਜਾ ਸਕਦਾ ਹੈ ਕਿ ਜਦੋਂ ਤੱਕ ਕੁਰਾਲੀ ਦੇ ਵਿੱਚ ਕਾਂਗਰਸ ਦੇ ਪ੍ਰਧਾਨ ਬਣੇ ਸੀ ਤੇ ਤੇ ਕੀ ਕੰਮ ਹੋਇਆ ਹੈ ਜਾਂ ਨਹੀਂ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਹਮਣੇ ਲਿਆਇਓ। ਤੇ ਹੁਣ ਤੁਹਾਨੂੰ ਵਿਖਾਉਂਦੇ ਹਾਂ ਕੁਰਾਲੀ ਦੇ ਪਪਰਾਲੀ ਰੋਡ ਦਾ ਹਾਲ।
ਜੈ ਸ਼੍ਰੀ ਰਾਮ ਜੀ ਅ, ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਤੇ ਮੈਂ ਤੁਹਾਡਾ ਆਪਣਾ Arun Kurali। ਪਿਛਲੇ ਤਕਰੀਬਨ ਸੱਤਰ ਸਾਲਾਂ ਤੋਂ, ਲਗਭਗ ਪਚੱਤਰ ਸਾਲ ਹੋ ਚੁੱਕੇ ਹਨ ਤੇ ਪਿਛਲੇ ਲਗਭਗ ਪਚੱਤਰ ਸਾਲਾਂ ਤੋਂ ਕੁਰਾਲੀ ਨਗਰ ਕੌਂਸਲ ਦੇ ਵਿੱਚ ਕਾਂਗਰਸ ਦੀ ਸਰਕਾਰ ਕਾਬਜ ਰਹੀ ਹੈ। ਮਤਲਬ ਇਹ ਕਹਿ ਰਹੇ ਹਾਂ ਕਿ ਪਿਛਲੇ ਤਕਰੀਬਨ ਪਚੱਤਰ ਸਾਲਾਂ ਵਿੱਚੋਂ ਅ, ਤਕਰੀਬਨ ਸੱਠ ਸਾਲ ਕਾਂਗਰਸ ਦੀ ਜਿਹੜੀ ਕੌਂਸਲ ਉਹ ਰਹੀ ਹੈ, ਪਰ ਸ਼ਹਿਰ ਦੇ ਹਾਲਾਤ ਤੁਹਾਡੇ ਸਾਹਮਣੇ ਨੇ। ਸ਼ਹਿਰ ਦੇ ਹਾਲਾਤ ਕਿਵੇਂ ਨੇ, ਉਹ ਵੀ ਤੁਹਾਨੂੰ ਇੱਕ ਅੱਜ ਵੀਡੀਓ ਦਿਖਾ ਰਹੇ ਹਾਂ। ਤੇ ਸਭ ਤੋਂ ਪਹਿਲਾਂ ਤੁਸੀਂ ਅ, ਇਹ ਤਸਵੀਰਾਂ ਦੇਖੋ, ਇਹ ਹੈਗੀਆਂ ਕੁਰਾਲੀ ਦੇ ਪਪਰਾਲੀ ਰੋਡ ਦੀਆਂ, ਜਿੱਥੇ ਕਿ ਇਹ ਰੋਡ ਇੰਜ ਜਾਪਦਾ ਜਿੱਦਾਂ ਜਿਵੇਂ ਕਦੇ ਬਣਿਆ ਹੀ ਨਾ ਹੋਵੇ। ਤੇ ਹਾਲ ਤੁਹਾਡੇ ਅ, ਸਾਹਮਣੇ ਹੈ ਇਸ ਅ, ਰੋਡ ਦਾ। ਤੇ ਹੋਰ ਵੀ ਗੱਲ ਕਰਦੇ ਆਂ, ਪਿਛਲੇ ਤਕਰੀਬਨ ਪਚੱਤਰ ਸਾਲ ਦੇ ਵਿੱਚ ਜਿਹੜੀ ਨਗਰ ਕੌਂਸਲ ਕੁਰਾਲੀ ਦੇ ਵਿੱਚ ਕਮੇਟੀ ਬਣਦੀ ਰਹੀ ਹੈ, ਉਹ ਕਮੇਟੀ ਬਣਦੀ ਰਹੀ ਹੈ ਕਾਂਗਰਸ ਦੀ। ਅਤੇ ਜਿਹੜਾ ਵੀ ਕਾਂਗਰਸ ਦਾ ਕੋਈ ਆਗੂ ਆਉਂਦਾ ਹੈ ਤੇ ਉਹ ਆਂਦੇ ਹੀ ਸਭ ਤੋਂ ਪਹਿਲਾਂ ਇਹੀ ਗੱਲ ਆਖਦਾ ਹੈ ਕਿ ਹਾਂ, ਮੈਂ ਵਿਕਾਸ ਕਰਾਂਗਾ, ਸਾਡੀ ਟੀਮ ਵਿਕਾਸ ਕਰੇਗੀ, ਅਸੀਂ ਸ਼ਹਿਰ ਦੇ ਲਈ ਚੰਗੇ ਕੰਮ ਕਰਾਂਗੇ। ਤੇ ਸ਼ਹਿਰ ਦੇ ਲਈ ਕੰਮ ਜਦੋਂ ਨਵੀਂ ਕਮੇਟੀ ਬਣਦੀ ਹੈ, ਦੋ ਚਾਰ ਮਹੀਨੇ ਉਥਲ ਪੁਥਲ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਇੰਜ ਕੰਮ ਕਰੇ ਜਾਂਦੇ ਨੇ ਜਿਸ ਤਰ੍ਹਾਂ ਕਿ ਕੋਈ ਸ਼ਕਤੀਮਾਨ ਦੀ ਟੀਮ ਕੁਰਾਲੀ ਦੇ ਵਿੱਚ ਆਈ ਹੋਵੇ। ਤੇ ਬਾਅਦ ਦੇ ਵਿੱਚ ਇਹ ਅ, ਕੰਮ ਇੰਜ ਇੰਜ ਸਲੋ ਹੋ ਜਾਂਦੇ ਨੇ ਕਿ ਕਦੇ ਕੰਮ ਹੋਇਆ ਹੀ ਨਹੀਂ। ਆ ਤੁਹਾਨੂੰ ਹੁਣ ਇੱਕ ਤਸਵੀਰ ਦਿਖਾ ਰਿਹਾ। ਇੱਥੇ ਇੱਕ ਏਐਸਆਈ ਦੀ ਮੌਤ ਹੋਈ ਸੀ, ਅ, ਇਹ ਨਾਲੇ ਚੋਂ ਡਿੱਗਿਆ ਸੀਗਾ। ਇਸ ਨਾਲੇ ਦੀ ਰਿਪੇਅਰ ਤਾਂ ਫਿਰ ਕੀ ਕਰਨੀ ਸੀਗੀ, ਇਹ ਨਪਾ- ਨਾਲੇ ਨੂੰ ਹੁਣ ਆਹ ਲਿਫਾਫੇ ਦੇ ਕੂੜਿਆਂ ਦੇ ਨਾਲ ਅ, ਪੂਰੀ ਤਰ੍ਹਾਂ ਜਿਹੜੇ ਇਹ ਭਰ ਚੁੱਕੇ ਆ। ਇਹ ਹਾਲ ਦੇਖ ਲਓ, ਇਹ ਸ਼ਹਿਰ ਦੇ ਨਾਲੇ ਆ। ਕਦੇ ਦੇਖੇ ਕਿਸੇ ਦੇ ਇਹ ਸ਼ਹਿਰ ਦੇ ਨਾਲੇ? ਇਹ ਹੈਗਾ ਆਪਣੇ ਅ, ਕੁਰਾਲੀ ਸ਼ਹਿਰ ਦਾ ਮੇਨ ਨਾਲਾ, ਜਿੱਥੇ ਕਿ ਨਾਲੇ ਦੇ ਵਿੱਚ ਪਾਣੀ ਘੱਟ, ਕੂੜਾ ਕਰਕਟ ਇੰਜ ਭਰਿਆ ਪਿਆ ਹੈ, ਜਿਵੇਂ ਕਿ ਥਾਈਲੈਂਡ ਦੀ ਕੁਰਾਲੀ ਹੋਵੇ। ਤੇ ਹੋਰ ਵੀ ਅ, ਤੁਹਾਨੂੰ ਅ, ਅੱਗੇ ਅ, ਵਿਖਾਵਾਂਗੇ ਅ, ਕਿ ਕਿਸ ਤਰ੍ਹਾਂ ਦੇ ਹਾਲਾਤ ਦਿਨਾਂ ਦੇ ਵਿੱਚ ਅੱਗੇ ਅ, ਬਰਸਾਤ ਹੋਣ ਵਾਲੀ ਹੈ ਅਤੇ ਅ, ਬਰਸਾਤ ਦੇ ਵਿੱਚ ਇਹ ਨਾਲੇ ਜਿਹੜੇ ਹੈ ਅ, ਪੂਰੀ ਤਰ੍ਹਾਂ ਉਹ ਭਰ ਜਾਣੇ ਹੈ। ਬਾਹਰ ਇਹ ਜਿਹੜਾ ਸਾਰਾ ਅੰਦਰ ਮਾਲ ਹੈ ਉਹ ਸਾਰਾ ਉਹ ਜਿਹੜਾ ਹੈ ਉਹ ਬਾਹਰ ਆ ਜਾਣਾ। ਤੇ ਫਿਲਹਾਲ ਇਹ ਨਾਲੇ ਦੇ ਹਾਲ ਦੇਖੋ, ਇਹ ਕੀ ਹੈ, ਥਾਂ ਪੂਰਾ ਫੁੱਲ ਹੋ ਚੁੱਕਿਆ ਹੈ। ਨਗਰ ਕੌਂਸਲ ਜੇ ਕਵੇ ਨਾ ਇੱਥੇ ਇਹ ਸਫਾਈ ਕਰੇ ਤਾਂ ਮੈਨੂੰ ਇਹ ਲੱਗਦਾ ਵੀ ਇੱਕ ਮਹੀਨੇ ਦੇ ਵਿੱਚ ਇਹ ਕੂੜਾ ਅ, ਚੱਕ ਹੋਣਾ, ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਹਾਲ ਤੁਹਾਡੇ ਸਾਹਮਣੇ ਹੈ। ਇਹ ਨਾਲਾ ਇਹ ਸਾਡੇ ਕੁਰਾਲੀ ਸ਼ਹਿਰ ਦਾ ਤੇ ਪਿਛਲੇ ਪਚੱਤਰ ਸਾਲਾਂ ਤੋਂ ਕੁਰਾਲੀ ਦੇ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਪ੍ਰਧਾਨ ਬਣੇ ਸੀਗੇ ਤੇ ਤਕਰੀਬਨ ਸੱਠ ਸਾਲ ਕਮੇਟੀ ਤੇ ਕਾਂਗਰਸ ਦਾ ਰਾਜ ਰਿਹਾ ਹੈ। ਤੇ ਇਸ ਵਾਰ ਵੀ ਜਿਹੜਾ ਕਾਂਗਰਸ ਦਾ ਪ੍ਰਧਾਨ ਹੈ ਉੱਥੇ। ਤੇ ਹਾਲ ਸ਼ਹਿਰ ਦੇ ਤੁਹਾਨੂੰ ਨਾਲਿਆਂ ਦੇ ਦਿਖਾ ਰਿਹਾ, ਪਾਣੀ ਦੇ ਦਰਸ਼ਨ ਤਾਂ ਤੁਹਾਨੂੰ ਹੁਣ ਇੰਨੇ ਕੁ ਹੋਏ ਆ, ਬਾਕੀ ਸਾਰਾ ਆਹ ਕੂੜਾ ਕਰਕਟ ਸਾਰਾ ਫੁੱਲ ਹੋਇਆ ਪਿਆ ਹੈ। ਕੋਈ ਕਹਿ ਨਹੀਂ ਸਕਦਾ ਵੀ ਇਹ ਨਾਲਾ ਹੋਵੇ। ਦੇਖਣ ਨੂੰ ਤੁਸੀਂ ਤੁਹਾਨੂੰ ਲੱਗਦਾ ਇਹ ਕੁਰਾਲੀ ਸ਼ਹਿਰ ਹੈ, ਆ ਲੱਗਦਾ ਵੀ ਇਹ ਨਾਲਾ ਹੈ। ਇਹ ਹਾਲ ਹੈ ਨਾਲੇ ਦੇ। ਪਤਾ ਨਹੀਂ ਬਾਈ ਸ਼ਰਮ ਕਿਉਂ ਨਹੀਂ ਆਉਂਦੀ ਇਹਨਾਂ ਸਿਆਸੀ ਆਗੂਆਂ ਨੂੰ ਜਿਹੜੇ ਅਹ, ਝੂਠੀਆਂ ਰਾਜਨੀਤੀਆਂ ਕਰਦੇ ਆ। ਕੋਈ ਆ ਕੇ ਕਹਿੰਦਾ ਵੀ ਅਸੀਂ ਇਹ ਸ਼ਹਿਰ ਨੂੰ ਐਨ ਵਧੀਆ ਬਣਾ ਦਾਂਗੇ। ਵੋਟਾਂ ਤੋਂ ਪਹਿਲਾਂ ਹਰ ਇੱਕ ਰਾਜਨੀਤਿਕ ਪਾਰਟੀ ਦਾ ਆਗੂ ਆਂਦਾ ਹੈ, ਚਾਹੇ ਉਹ ਅਕਾਲੀ ਹੋਵੇ, ਚਾਹੇ ਉਹ ਕਾਂਗਰਸੀ ਹੋਵੇ, ਚਾਹੇ ਉਹ ਆਪ ਹੋਵੇ, ਪਰ ਜਦੋਂ ਵਿਕਾਸ ਕਰਨ ਦੀ ਗੱਲ ਆ ਜਾਂਦੀ ਹੈ ਤਾਂ ਸਾਰੇ ਆਪਣੇ ਆਪਣੇ ਜੁਮਲੇ ਸਿੱਟਦੇ ਨੇ ਤੇ ਲੋਕਾਂ ਦਾ ਜਿਹੜਾ ਨੁਕਸਾਨ ਹੁੰਦਾ ਹੈ। ਤੇ ਹੁਣ ਆਉਣ ਵਾਲੇ ਦਿਨਾਂ 'ਚ ਬਰਸਾਤਾਂ ਆਉਣੀਆਂ ਤੇ ਬਰਸਾਤਾਂ ਤੋਂ ਬਾਅਦ ਇਹ ਕੂੜਾ ਸੜਕ ਤੇ ਗੱਭੇ ਆ ਜਾਣਾ।
ਹਾਲਾਂਕਿ ਜੇ ਸੜਕ ਦੇ ਗੱਬੇ ਆ ਜਾਵੇ, ਪਰਵਾਹ ਕੋਈ ਨਹੀਂ ਹੈ, ਕਿਉਂਕਿ ਉਹ ਸਾਹਮਣੇ ਨਵਾਂ ਆਯੁਰਵੈਦਿਕ ਇੱਕ ਡੰਪ ਬਣਾਇਆ, ਆਯੁਰਵੈਦਿਕ ਕਹਿ ਗਿਆ, ਡਿਜੀਟਲ ਇੰਡੀਆ ਦਾ ਇੱਕ ਡੰਪ ਬਣਾਇਆ ਕਿਸੇ ਜ਼ਮੀਨ ਦੇ ਵਿੱਚ, ਉੱਥੇ ਵੀ ਸਾਰਾ ਕੂੜਾ ਹੀ ਕੂੜਾ ਢੇਰ ਲੱਗਿਆ ਪਿਆ ਤੇ ਪਤਾ ਨਹੀਂ ਬਾਈ ਕਿੱਕਣਾ ਕਿਸ ਤਰ੍ਹਾਂ ਲੋਕ ਇੱਧਰ ਨੂੰ ਲੰਘਦੇ ਆ, ਕਿਉਂਕਿ ਹਾਲਾਤ ਦੇਖ ਲਓ, ਇਹ ਨਾਲੇ ਹੈ ਕੁਰਾਲੀ ਦੇ, ਪਪਰਾਲੀ ਰੋਡ ਦੇ। ਤੇ ਅਕਸਰ ਜਿਹੜੇ ਸਿਆਸੀ ਆਗੂ ਹੈ, ਉਹ ਸਿਆਸੀ ਆਗੂ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਆ ਕਿ ਅਸੀਂ ਇਹ ਕੰਮ ਕਰਾਂਗੇ, ਅਸੀਂ ਇਹ ਕੰਮ ਕਰਾਂਗੇ, ਅਸੀਂ ਉਹ ਕੰਮ ਕਰਾਂਗੇ, ਪਰ ਜਦੋਂ ਸੱਤਾ ਹੱਥ ਵਿੱਚ ਆ ਜਾਂਦੀ ਹੈ, ਸੱਤਾ ਹੱਥ ਵਿੱਚ ਆਉਣ ਤੋਂ ਬਾਅਦ ਸਾਰੇ ਆਪਣੇ ਆਪਣੀ ਡਫਲੀਆਂ ਵਜਾਉਂਦੇ ਆ। ਸਾਰੇ ਇਹ ਸੋਚਦੇ ਆ, ਜੇ ਕੋਈ ਐਮਸੀ ਹੈ ਤਾਂ ਉਹ ਕਹਿੰਦਾ ਪ੍ਰਧਾਨ ਬਣ ਜਾਵਾਂ, ਜੇ ਕੋਈ ਪ੍ਰਧਾਨ ਹੈ ਉਹ ਕਹਿੰਦਾ ਮੈਂ ਐਮਐਲਏ ਬਣ ਜਾਵਾਂ, ਐਮਐਲਏ ਕਹਿੰਦਾ ਮੈਂ ਐਮਪੀ ਬਣ ਜਾਵਾਂ, ਐਮਪੀ ਕਹਿੰਦਾ ਮੈਂ ਹੋਰ ਉੱਪਰ ਚੱਲ ਜਾਵਾਂ। ਹੋਰ ਉੱਪਰ ਜਾਂਦੇ ਜਾਂਦੇ ਸਵਰਗਵਾਸ ਤਾਂ ਉਹਨਾਂ ਦਾ ਜ਼ਰੂਰ ਹੋ ਜਾਂਦਾ ਹੈ ਅੱਸੀ ਸੱਬੇ ਨੱਬੇ ਸੌ ਸਾਲ ਦੇ ਅੰਦਰ ਅੰਦਰ, ਪਰ ਇਹ ਨਾਲੇ ਜਿਹੜੇ ਆ ਉੱਥੇ ਹੀ ਅੱਜ ਵੀ ਖੜੇ ਆ ਤੇ ਲੋਕ ਗਾਲਾਂ ਕੱਢਦੇ ਆ, ਲੋਕ ਜੁੱਤੀਆਂ ਵੀ ਖਾਂਦੇ ਆ ਇਹਨਾਂ ਸਿਆਸੀ ਆਗੂਆਂ ਨੂੰ। ਜਦੋਂ ਕੋਈ ਸਮੱਸਿਆ ਹੁੰਦੀ ਹੈ ਤਾਂ ਇਹਨਾਂ ਨੂੰ ਬੁਲਾਉਂਦੇ ਆ ਵੀ ਆ ਜਾਓ ਜੀ, ਸਾਡੇ ਵਾਰਡ ਦਾ ਹਾਲ ਦੇਖੋ, ਸਾਡੇ ਵਾਰਡ ਦਾ ਹਾਲ ਦੇਖੋ, ਸਾਡੀ ਮਦਦ ਕਰੋ। ਪਰ ਸਿਰਫ ਲੋਕ ਇਹਨਾਂ ਦੇ ਜੁਮਲੇ ਹੀ ਸਾਂਭਦੇ ਨੇ ਲੋਕ, ਕਿਉਂਕਿ ਮੁੜ ਕੇ ਦੁਬਾਰਾ ਕੰਮ ਨਹੀਂ ਹੁੰਦਾ। ਇਹ ਨਾਲ ਬਿਲਕੁਲ ਸ਼ਮਸ਼ਾਨ ਭੂਮੀ ਹੈ, ਜਿੱਥੇ ਕਿ ਜਦੋਂ ਕਿਸੇ ਦੀ ਮੌਤ ਹੁੰਦੀ ਹੈ ਤੇ ਇੱਥੇ ਉਸ ਨੂੰ ਲਿਆਇਆ ਜਾਂਦਾ ਹੈ। ਜਦੋਂ ਰਿਸ਼ਤੇਦਾਰ ਕੋਈ ਆਉਂਦੇ ਆ ਨਾ ਨਾਲ, ਤਾਂ ਉਹ ਕਹਿੰਦੇ ਆ ਵੀ ਯਾਰ ਇਹ ਕਹਿ ਕੁਰਾਲੀ ਤਾਂ ਇੰਨਾ ਸੋਹਣਾ ਕਹਿੰਦੇ ਸੀਗੇ, ਪਰ ਇਹ ਕੁਰਾਲੀ ਹੈ। ਹਾਲ ਤੁਹਾਡੇ ਸਾਹਮਣੇ ਨਾਲਿਆਂ ਦਾ ਦਿਖਾ ਰਹੇ ਆ, ਨਾਲਿਆਂ ਦੇ ਵਿੱਚ ਘਾਹ ਵੀ ਉੱਗ ਗਿਆ। ਆ ਲਓ, ਦੇਖ ਲਓ, ਕੋਈ ਕਹਿ ਸਕਦਾ? ਇਹ ਤਾਂ ਐਂ ਲੱਗਦਾ ਵੀ ਪਾਰਕ ਬਣਾਇਆ ਹੋਵੇ ਜਿਸ ਤਰ੍ਹਾਂ ਨਾਲਿਆਂ ਦੇ ਵਿੱਚ ਪਾਰਕ। ਇਹ ਸਿਰਫ ਨਾਲਿਆਂ ਦੇ ਵਿੱਚ ਪਾਰਕ ਸਾਡੇ ਕੁਰਾਲੀ 'ਚ ਹੀ ਹੋ ਸਕਦਾ, ਹੋਰ ਪਾਸੇ ਕਿਤੇ ਨਹੀਂ ਹੋਣਾ। ਇਸ ਕਰਕੇ ਭਾਈ ਆਪਣੀਆਂ ਲੜਾਈਆਂ ਛੱਡੋ, ਆਪਣੇ ਜਿਹੜੇ ਘਰੇਲੂ ਤੁਹਾਡਾ ਕਿਸੇ ਦਾ ਨੁਕਸਾਨ ਹੁੰਦਾ ਉਹ ਛੱਡੋ, ਸ਼ਹਿਰ ਦੇ ਕੰਮ ਕਰੋ। ਜਿਹੜੀ ਵੀ ਰਾਜਨੀਤਿਕ ਪਾਰਟੀ ਦਾ ਕੋਈ ਪ੍ਰਧਾਨ ਬਣਦਾ, ਕੋਈ ਐਮਸੀ ਬਣਦਾ, ਉਹ ਸ਼ਹਿਰ ਦੇ ਵਿਕਾਸ ਪਹਿਲ ਦੇ ਆਧਾਰ ਤੇ ਮਿਲ ਜੁਲ ਕੇ ਕਰੋ। ਆਪਸੀ ਜਿਹੜਾ ਡਰਾਮੇਬਾਜ਼ੀ ਆ, ਆਪਣੇ ਨੌਟੰਕੀ ਬੰਦ ਕਰੋ। ਬਾਕੀ ਕਾਂਗਰਸ ਦੀ ਕਮੇਟੀ ਸੱਠ ਕੁ ਸਾਲ ਦੇ ਕਰੀਬ ਤਾਂ ਹੋ ਹੀ ਗਈ ਹੋਣੀ ਮੇਰੇ ਖਿਆਲ ਦੇ ਨਾਲ, ਅੰਦਾਜ਼ਾ ਵੀ ਜੇ ਨਗਰ ਕੌਂਸਲ ਤੇ ਰਹੀ ਹੋਵੇ, ਪਰ ਹਾਲ ਦੇਖ ਲਓ, ਇਹ ਰੋਡ ਦੇ ਕਦੇ ਨਾਲੇ ਹੀ ਨਹੀਂ ਬਣੇ। ਆ ਹੁਣ ਆਹ ਗੱਡੀ ਲੰਘੀ ਹੈ, ਆਹ ਦੇਖ ਲਓ, ਐਂ ਲੱਗਦਾ ਜਿੱਕਣਾ ਕਿ ਪਾਕਿਸਤਾਨ ਵਾਲੇ ਨੇ ਬੰਬ ਸਿੱਟਦੇ ਹੁੰਦਾ ਤੇ ਧੂੰਆਂ ਉੱਡ ਰਿਹਾ ਹੁੰਦਾ, ਜਾਂ ਫਿਰ ਯੂਕਰੇਨ ਦੀ ਲੜਾਈ ਦੇ ਵਿੱਚ ਅਸੀਂ ਪਾਰਟਿਸਿਪੇਟ ਕੀਤਾ ਹੁੰਦਾ। ਤੇ ਜ਼ਰੂਰ ਜੇਕਰ ਇਹ ਵੀਡੀਓ ਨਗਰ ਕੌਂਸਲ ਦੇ ਅਧਿਕਾਰੀ ਦੇਖਦੇ ਨੇ, ਨਗਰ ਕੌਂਸਲ ਦੇ ਪ੍ਰਧਾਨ ਜੀ ਦੇਖਦੇ ਨੇ, ਜਾਂ ਫਿਰ ਨਗਰ ਕੌਂਸਲ ਦੇ ਹੋਰ ਕੌਂਸਲਰ, ਜਿਸ ਤਰ੍ਹਾਂ ਕਿ ਨਾਲ ਸਾਬੀ ਦਾ ਵਾਰਡ ਪੈਂਦਾ ਤੇ ਇਹਦੇ ਜਿੱਤੇ ਐਮਸੀ ਦਾ ਵਾਰਡ ਪੈਂਦਾ, ਭਾਈ ਇੱਧਰ ਵੀ ਧਿਆਨ ਦਿਓ। ਪਤਾ ਨਹੀਂ ਤੁਸੀਂ ਅਗਲੀ ਵਾਰ ਵੋਟਾਂ ਵੱਲ ਲੜਨਾ ਜਾਂ ਨਹੀਂ ਲੜਨਾ, ਪਰ ਆਪਣੇ ਜਿਹੜੇ ਵੋਟਰ ਆ ਉਹਨਾਂ ਨੂੰ ਤਾਂ ਕਰਕੇ ਦਿਖਾ ਦਿਓ ਵੀ ਭਾਈ ਘੱਟੋ ਘੱਟ ਅਸੀਂ ਨਾਲਿਆਂ ਦਾ ਸੁਧਾਰ ਤਾਂ ਕਰਤੇ ਆ। ਸੋ ਸਾਫ਼ ਸੁਥਰੇ ਨਾਲੇ ਹੋਵੇ, ਉੱਪਰ ਤੋਂ ਢਕੇ ਹੋਏ ਹੋਵੇ, ਮੁੜ ਕੇ ਗੰਦ ਹੀ ਨਹੀਂ ਪੈਣਾ। ਇੱਥੇ ਜੇ ਪਾਈਪਾਂ ਪਾਈਆਂ ਜਾਵੇ ਤਾਂ ਪਾਈਪਾਂ ਨਾਲ ਵੀ ਵਧੀਆ ਕੰਮ ਹੋ ਸਕਦਾ ਹੈ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਕੁਰਾਲੀ ਦੇ ਵਿੱਚ ਵਿਕਾਸ ਹੋ ਰਿਹਾ ਜਾਂ ਫਿਰ ਸਿਰਫ ਡਰਾਮੇ ਹੀ ਡਰਾਮੇ ਚੱਲ ਰਹੇ ਨੇ। ਧੰਨਵਾਦ ਜੀ।